ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਵੱਡੀ ਕੰਟਰੋਵਰਸੀ ਬਣੀ ਹੋਈ ਹੈ ਸੁਨੰਦਾ ਸ਼ਰਮਾ ਤੇ ਮਿਊਜ਼ਿਕ ਲੇਬਲ ਕੰਪਨੀ ਦੀ, ਤੇ ਇਹ ਕੰਟਰੋਵਰਸੀ ਦੇ ਬਾਅਦ ਕਾਫੀ ਆਰਟਿਸਟ ਨਿਕਲ ਕੇ ਸਾਹਮਣੇ ਆ ਰਹੇ ਨੇ ਜਿਹੜੇ ਕਿ ਮਿਊਜ਼ਿਕ ਲੇਬਲ ਕੰਪਨੀਆਂ ਦੇ ਉੱਤੇ ਵੱਡੇ ਇਲਜ਼ਾਮ ਲਗਾ ਰਹੇ ਨੇ। ਗੁਲਾਬ ਸਿੱਧੂ ਦੇ ਬਾਈ ਕਲੋਜ਼ ਵਨ ਨੇ ਅ, ਜੌਂਟੀ ਢਿੱਲੋਂ, ਉਹਨਾਂ ਦੇ ਇੱਕ ਇੰਸਟਾਗ੍ਰਾਮ ਸਟੋਰੀ ਨਿਕਲ ਕੇ ਸਾਹਮਣੇ ਆਉਂਦੀ ਹੈ। ਗੁਲਾਬ ਸਿੱਧੂ ਤੇ ਸਿੱਧੂ ਮੂਸੇਵਾਲੇ ਬਾਈ ਨਾਲ ਜੁੜੀ ਹੋਈ ਕਾਫੀ ਵੱਡੀ ਜਾਣਕਾਰੀ ਉਹਨਾਂ ਨੇ ਸ਼ੇਅਰ ਕੀਤੀ ਹੈ। ਜੌਂਟੀ ਢਿੱਲੋਂ ਉਹਨਾਂ ਨੇ ਲਿਖਿਆ, ਬਹੁਤ ਜਲੀਲ ਕੀਤਾ ਸੀ ਸਾਨੂੰ ਕੁ- ਕੁਝ ਕੁ ਪ੍ਰੋਡਿਊਸਰਸ ਨੇ, ਸਾਈਨ ਕਰਾ ਕੇ ਬਿਠਾ ਲਿਆ ਸੀ ਤੇ ਮੁੜ ਕੋਈ ਵੀ ਗਾਣਾ ਨਹੀਂ ਸੀ ਕਰਾਉਂਦੇ, ਨਾ ਹੀ ਘਰੇ ਆਉਣ ਜਾਣ ਦਿੰਦੇ ਸੀ। ਬਾਹਲਾ ਕੁਝ ਝੱਲਿਆ ਸੀ, ਕਿਸੇ ਨੇ ਵੀ ਸਾਥ ਨਹੀਂ ਦਿੱਤਾ, ਪਰ ਉਹ ਸਮੇਂ ਦੇ ਵਿੱਚ ਸਿੱਧੂ ਮੂਸੇਵਾਲਾ ਬਾਈ ਨੇ ਬਾਂਹ ਫੜੀ ਤੇ ਅੱਜ ਚੰਗਾ ਟਾਈਮ ਦੇਖ ਰਹੇ ਹਾਂ। ਇੰਡਸਟਰੀ 'ਚ ਬਹੁਤ ਵੱਡੇ ਸੱਪ ਵੀ ਬੈਠੇ ਨੇ, ਕੁਝ ਕੁ ਚੰਗੇ ਵੀ ਹੈਗੇ ਨੇ। ਕਿਤੇ ਨਾ ਕਿਤੇ ਕਹਿ ਲਈਏ ਕਿ ਦੋਸਤੋ ਗੁਲਾਬ ਸਿੱਧੂ ਨਾਲ, ਜਿਵੇਂ ਤੁਹਾਨੂੰ ਪਤਾ ਹੀ ਹੋਊਗਾ ਕਿ ਗੁਲਾਬ ਸਿੱਧੂ ਦੇ ਵੱਲੋਂ ਬਾਈ ਸਿੱਧੂ ਨੂੰ ਰਿਪਲਾਈ ਕੀਤਾ ਗਿਆ ਸੀ। ਸਿੱਧੂ ਮੂਸੇਵਾਲੇ ਬਾਈ ਦੇ ਵੱਲੋਂ ਵੀ ਇੱਕ ਵਾਰ ਆਪਣੇ ਲਾਈਵ ਦੇ ਵਿੱਚ ਗੁਲਾਬ ਸਿੱਧੂ ਨੂੰ ਰਿਪਲਾਈ ਕੀਤਾ ਸੀ। ਗੁਲਾਬ ਸਿੱਧੂ ਬਾਈ ਦੇ ਵੱਲੋਂ ਸਿੱਧੂ ਮੂਸੇਵਾਲੇ ਬਾਈ ਤੋਂ ਮਾਫੀ ਮੰਗੀ ਗਈ ਸੀ ਤੇ ਸਿੱਧੂ ਮੂਸੇਵਾਲੇ ਬਾਈ ਨੇ ਪੂਰਾ ਸਾਥ ਦਿੱਤਾ ਸੀ ਗੁਲਾਬ ਸਿੱਧੂ ਦਾ। ਈਵਨ ਕਿ ਆਪਣੇ ਮਿਊਜ਼ਿਕ ਲੇਬਲ ਦੇ ਉੱਤੇ ਗੁਲਾਬ ਸਿੱਧੂ ਦੇ ਕਈ ਗਾਣੇ ਜਿਹੜੇ ਉਹ ਰਿਲੀਜ਼ ਕੀਤੇ ਗਏ ਸੀ। ਬਾਕੀ ਦੋਸਤੋ, ਕਿਤੇ ਨਾ ਕਿਤੇ ਇਹ ਤੋਂ ਪਤਾ ਚੱਲਦਾ ਹੈ ਕਿ ਮਿਊਜ਼ਿਕ ਇੰਡਸਟਰੀ ਦੇ ਵਿੱਚ ਬਹੁਤ ਕੁਝ ਚੱਲ ਰਿਹਾ ਹੈ। ਤੁਹਾਨੂੰ ਦੋਸਤੋ ਪੂਰੀ ਕੰਟਰੋਵਰਸੀ ਬਾਰੇ ਕੀ ਲੱਗਦਾ ਹੈ, ਕਮੈਂਟ ਸੈਕਸ਼ਨ 'ਚ ਦੱਸ ਦਿਓ ਤੇ ਹੋਰ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।